ਜਦੋਂ ਤੋਂ ਭਗਵੰਤ ਮਾਨ ਜੀ ਦੀ ਸਰਕਾਰ ਆਈ ਹੈ, ਅਸੀਂ ਇੰਨੇ ਕੁ ਖੁਸ਼ ਹੈ, ਬਿਜਲੀ ਦੇ ਬਿੱਲ ਜ਼ੀਰੋ 'ਚ ਆ ਰਹੇ ਹੈ।
ਪੰਜਾਬ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ।
ਮੇਰਾ ਨਾਮ ਜਸਵਿੰਦਰ ਕੌਰ ਹੈ। ਭਗਵੰਤ ਮਾਨ ਜੀ ਦੀ ਸਰਕਾਰ ਆਈ ਹੈ, ਉਹਨਾਂ ਨੇ ਆਪਣਾ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਛੇ ਸੌ ਯੂਨਿਟ ਤੁਹਾਨੂੰ ਮੁਫਤ ਦੇਵਾਂਗੇ, ਅਤੇ ਉਹਨਾਂ ਦੀ ਸਰਕਾਰ ਦੇ ਆਉਣ ਤੋਂ ਬਾਅਦ ਹੀ ਸਾਡੇ ਬਿਜਲੀ ਦੇ ਬਿੱਲ ਜ਼ੀਰੋ 'ਚ ਆ ਰਹੇ ਆ ਅਤੇ ਅਸੀਂ ਇੰਨੇ ਕੁ ਖੁਸ਼ ਹੈ, ਖਾਸ ਕਰਕੇ ਲੇਡੀਜ਼ ਜਿਨ੍ਹਾਂ ਨੂੰ ਥੋੜ੍ਹਾ ਥੋੜ੍ਹਾ ਕਰਕੇ ਵੀ ਪਤਾ ਚੱਲਦਾ ਕਿ ਹਾਂ, ਇਹ ਬਚਤ ਹੋ ਰਹੀ ਹੈ, ਉਹੀ ਪੈਸੇ ਅਸੀਂ ਕਿਸੇ ਹੋਰ ਚੀਜ਼ 'ਤੇ ਇਨਵੈਸਟ ਕਰ ਰਹੇ ਹਾਂ। ਸਾਨੂੰ ਇੰਨੀ ਖੁਸ਼ੀ ਹੈ ਕਿ ਉਹਨਾਂ ਨੇ ਆਪਣਾ ਪਹਿਲਾ ਇਹ ਵਾਅਦਾ ਨਿਭਾਇਆ ਅਤੇ ਅਸੀਂ ਥੋੜ੍ਹੇ ਨਹੀਂ, ਕਾਫੀ ਸੌਖੇ ਹੋ ਗਏ, ਅਤੇ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੀ ਹਾਂ ਬਹੁਤ ਬਹੁਤ। ਹਰੇਕ ਵਰਗ ਦੇ ਲੋਕਾਂ ਦਾ ਉਹਨਾਂ ਨੇ ਸੋਚਿਆ ਹੈ ਕਿ ਹਾਂ, ਸਾਡੀ ਬਿਜਲੀ ਜਿਹੜੀ ਹੈ ਉਦੋਂ ਦੀ ਮੁਫਤ ਹੈ। ਆਹ ਦੇਖੋ, ਸਾਡੇ ਬਿੱਲ ਪਏ ਆ ਅਤੇ ਕਾਫੀ ਮਾਈਨਸ 'ਚ ਹੈਗੇ ਆ, ਜ਼ੀਰੋ ਬਿੱਲ ਹੈ ਅਤੇ ਅਸੀਂ ਇੰਨੇ ਕੁ ਖੁਸ਼ ਹਾਂ। ਜਿਹੜਾ ਸਾਡੇ ਪੰਜ ਛੇ ਹਜ਼ਾਰ ਰੁਪਇਆ ਜਿਹੜਾ ਸਾਡਾ ਹੁਣ ਇਹ ਬਚ ਰਿਹਾ ਅਤੇ ਅਸੀਂ ਕਿਸੇ ਹੋਰ ਅਸੀਂ ਆਪਣੇ ਘਰ ਦੇ ਕੰਮਾਂ ਲਈ ਯੂਜ਼ ਕਰ ਲੈਂਦੇ ਹਾਂ। ਪਹਿਲਾਂ ਤਾਂ ਸਾਡਾ ਛੇ ਛੇ ਹਜ਼ਾਰ ਰੁਪਇਆ ਬਿੱਲ ਆਉਂਦਾ ਸੀ, ਲੇਕਿਨ ਹੁਣ ਅਸੀਂ ਇੰਨੇ ਕੁ ਖੁਸ਼ ਹੈ, ਕਾਫੀ ਸਾਨੂੰ ਰਿਲੈਕਸ ਹੈ। ਬਿਜਲੀ ਦੇ ਬਿੱਲ ਦੀ ਟੈਨਸ਼ਨ ਹੀ ਹੋਈ ਰਹਿੰਦੀ ਸੀ। ਪਹਿਲਾਂ ਅਸੀਂ ਹਰੇਕ ਚੀਜ਼ ਯੂਜ਼ ਕਰਨ ਨੂੰ ਬਹੁਤ ਸੋਚਦੇ ਸੀ, ਪ੍ਰੈਸ ਲਗਾਈਏ ਕਿ ਨਾ, ਅਤੇ ਗੀਜ਼ਰ ਦਾ ਵੀ ਓਨੇ ਕੁ ਟਾਈਮ ਵਾਸਤੇ ਲਗਾਉਣਾ, ਲੇਕਿਨ ਹੁਣ ਅਸੀਂ ਆਪਣਾ ਪੂਰਾ ਖੁੱਲ੍ਹ ਕੇ ਵੀ ਯੂਜ਼ ਕਰਦੇ ਹਾਂ। ਉਸ ਤੋਂ ਬਾਵਜੂਦ ਵੀ ਸਾਡਾ ਛੇ ਸੌ ਤੋਂ ਉੱਪਰ ਟੱਪਦਾ ਨਹੀਂ ਹੈ, ਜ਼ੀਰੋ ਬਿੱਲ ਹੈ।
ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ।